ਜਿਹੜੇ ਚੌਂਕੜੇ ਲਾਏ, ਬੰਦਗੀ ਦੇ ਵਿੱਚ ਜੁੜ ਜਾਣਾ, ਉਹਦੀ ਇਬਾਦਤ ਕਰਨੀ ਸਾਧ ਸੰਗਤ ਜੀਓ, ਫਿਰ ਸਮੇਂ ਪੈਣ ਤੋਂ ਬਾਅਦ ਦੁਨੀਆ ਜੈ ਜੈਕਾਰਾਂ ਕਰਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਮਹਾਂਪੁਰਖ ਸਾਧ ਸੰਗਤ ਜੀ ਕੋਈ ਇਹ ਨਹੀਂ ਵੀ ਕੋਈ ਚਾਰ ਬੰਦੇ ਡਿਊਟੀਆਂ ਲਾਉਂਦੇ ਆ, ਉਹਨਾਂ ਦੀ ਧੁਰੋਂ ਡਿਊਟੀ ਲੱਗੀ ਹੁੰਦੀ ਆ, ਕਾਲ ਪੁਰਖ ਤੋਂ ਰੱਬ ਭੇਜਦਾ, ਫਿਰ ਸੰਸਾਰ ਤੇ ਆ ਕੇ ਆਪਣੇ ਵਰਗੇ ਲੋਕਾਂ ਦਾ ਭਲਾ ਕਰਦੇ ਆ ਮਹਾਂਪੁਰਖ ਰੱਬ ਦੇ ਪਿਆਰੇ। ਤਾਈਓ ਕਿਹਾ ਭਗਤਾਂ ਤੇ ਸੰਸਾਰੀਆਂ ਜੋੜ ਆਪਣਾ ਰਸਤਾ ਲੱਭ ਅਲੱਗ ਆ, ਜਿਹੜੇ ਮਹਾਂਪੁਰਖ ਰੱਬ ਦੇ ਪਿਆਰੇ ਹੁੰਦੇ ਆ ਉਹਨਾਂ ਦਾ ਰਸਤਾ ਅਲੱਗ ਹੁੰਦਾ।
ਕਦੇ ਨਾ ਆਇਆ।
ਉਹ ਆਪਦਾ ਇੱਕ ਸਵਾਸ ਵੀ ਬਿਰਥਾ ਨਹੀਂ ਜਾਣ ਦਿੰਦੇ। ਆਪਦਾ ਇੱਕ ਸਵਾਸ ਵੀ ਸਾਧ ਸੰਗਤ ਜੀਓ ਜੇ ਜਾ ਵੀ ਵੜਦਾ, ਉਹਨਾਂ ਦਾ ਸਵਾਸ ਬਹੁਤ ਕਹਿੰਦੇ ਆ ਕਿ ਸਾਨੂੰ ਘਾਟਾ ਪੈ ਗਿਆ। ਗੁਰਮੁਖ ਰੋਮ ਰੋਮ
ਹਰ ਧਿਆਇ,
ਉਹਨਾਂ ਦਾ ਤਾਂ ਰੋਮ ਰੋਮ ਵੀ ਧਿਆਉਂਦਾ ਸਾਧ ਸੰਗਤ ਜੀਓ, ਉਹ ਵੀ ਜੀਭਾ ਬਣ ਜਾਂਦੀ ਆ ਹਰ ਵੇਲੇ ਉਹ ਬੰਦਗੀ ਦੇ ਵਿੱਚ। ਪਰ ਆਪਣਾ ਮਹਾਂਪੁਰਖਾਂ ਦਾ ਤੇ ਆਪਣਾ ਰਸਤਾ ਅਲੱਗ ਹੁੰਦਾ। ਉਹ ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜਗ ਨਾਲੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜਗ ਨਾਲੋਂ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜਗ ਨਾਲੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜਗ ਨਾਲੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜਗ ਨਾਲੋਂ ਰਹਿਣ ਵੱਖਰੇ। ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਉਹ ਜਗ ਨਾਲੋਂ ਰਹਿਣ ਵੱਖਰੇ।
ਜਗ ਨਾਲੋਂ ਜੀ ਰਹਿਣ ਵੱਖਰੇ, ਜਗ ਨਾਲੋਂ ਜੀ ਰਹਿਣ ਵੱਖਰੇ।
ਉਹ ਜਗ ਨਾਲੋਂ ਜੀ ਰਹਿਣ ਵੱਖਰੇ, ਜਗ ਨਾਲੋਂ ਜੀ ਰਹਿਣ ਵੱਖਰੇ। ਉਹ ਜਗ ਨਾਲੋਂ ਜੀ ਰਹਿਣ ਵੱਖਰੇ, ਹਾਂ ਜਗ ਨਾਲੋਂ ਜੀ ਰਹਿਣ ਵੱਖਰੇ।
ਉਹ ਜਗ ਨਾਲੋਂ ਰਹਿਣ ਵੱਖਰੇ, ਉਹ ਜੱਗ ਨਾਲੋਂ ਜੇ ਰਹਿਣ ਵੱਖਰੇ,
ਉਹ ਜੱਗ ਨਾਲੋਂ ਜੀ ਰਹਿਣ ਵੱਖਰੇ, ਹਾਂ ਜੱਗ ਨਾਲੋਂ ਜੀ ਰਹਿਣ ਵੱਖਰੇ, ਜੱਗ ਨਾਲੋਂ ਜੀ ਰਹਿਣ ਵੱਖਰੇ, ਉਹ ਜੱਗ ਨਾਲੋਂ ਜੀ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿਣ ਵੱਖਰੇ, ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿਣ ਵੱਖਰੇ।
ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿਣ ਵੱਖਰੇ, ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿਣ ਵੱਖਰੇ, ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਜੱਗ ਨਾਲੋਂ ਰਹਿਣ ਵੱਖਰੇ, ਤੇਰੇ ਪਿਆਰਿਆਂ ਦੀ ਚਾਲ ਨਿਰਾਲੀ, ਉਹ ਜੱਗ ਨਾਲੋਂ ਰਹਿਣ ਵੱਖਰੇ।
ਭਗਤਾਂ ਦੇ ਸੰਸਾਰੀਆਂ ਜੋੜ ਕਦੇ ਨਾ ਆਏ। ਜਿਹੜੇ ਰੱਬ ਦੇ ਪਿਆਰੇ ਆ ਸਾਧ ਸੰਗਤ ਜੀਓ, ਉਹਨਾਂ ਦਾ ਆਪਣਾ ਰਸਤਾ ਅਲੱਗ ਆ ਤੇ ਰੱਬ ਦੇ ਪਿਆਰਿਆਂ ਦਾ ਰਸਤਾ ਅਲੱਗ ਹੁੰਦਾ। ਉਹ ਕਦੇ ਨਹੀਂ ਸੰਸਾਰ ਦੇ ਨਾਲ ਸਾਧ ਸੰਗਤ ਜੀ ਮੇਲ ਖਾਂਦੇ। ਉਹਨਾਂ ਦਾ ਆਪ ਦਾ ਅਕੀਦਾ ਜਿਹੜਾ ਬਣਿਆ ਹੁੰਦਾ, ਇਹ ਮਹਾਂਪੁਰਖ ਸਾਧ ਸੰਗਤ ਜੀਓ ਰੱਬ ਦਾ ਰੂਪ ਦਰਜਾ ਦਿੰਦੇ ਆ। ਪਰ ਆਪਾਂ ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਕਿੰਨੇ ਕੁ ਮਹਾਂਪੁਰਖਾਂ ਦੇ ਨਾਲ ਜੁੜੇ। ਉਹ ਪੂਰਨੇ ਪਾ ਜਾਂਦੇ ਆ ਤੇ ਸਾਧ ਸੰਗਤ ਇੱਕ ਜਾਣਾ ਕਮਾਈ ਕਰਦਾ ਆ। ਦੇਖੋ ਮਹਾਂਪੁਰਖ ਬੰਦਗੀ ਕਰ ਗਏ, ਆਪਾਂ ਕਿੰਨਾ ਲਾਹਾ ਤੱਕ ਰਹੇ ਹਾਂ ਹੁਣ। ਉਹਨਾਂ ਦੀਆਂ ਬਰਸੀਆਂ ਤੇ ਕਿੰਨੇ ਜਾਣੇ ਇੱਥੇ ਬੈਠ ਕੇ ਪੁੰਨ ਬਣਾ ਰਹੇ ਆ। ਇਹ ਸਾਧ ਸੰਗਤ ਜੀਓ ਮਹਾਂਪੁਰਖ ਲੀਹ ਬਗਲ ਜਾਂਦੇ ਆ ਤੇ ਪਿੱਛੇ ਪਿੱਛੇ ਲੀਹ ਦੇ ਆਪਣੇ ਵਰਗੇ ਤੁਰੇ ਜਾਂਦੇ ਆ। ਆਖੋ ਸਤਨਾਮ ਇਹ ਮਹਾਂਪੁਰਖਾਂ ਦਾ ਅਕੀਦਾ ਹੁੰਦਾ, ਉਹਨਾਂ ਦੀਆਂ ਨਿਸ਼ਾਨੀਆਂ ਸਾਧ ਸੰਗਤ ਜੀ।
ਸ੍ਰੀ ਵਾਹਿਗੁਰੂ ਜੀ।
ਆਪਾਂ ਕਹਿੰਦੇ ਨਹੀਂ ਸਾਡੇ ਮਹਾਂਪੁਰਖ ਸੀ ਉਹ ਬਸ ਸਾਨੂੰ ਇੱਧਰ ਜੋੜ ਗਏ, ਪਰ ਉਹਨਾਂ ਦਾ ਮਹਾਂਪੁਰਖਾਂ ਦਾ ਸਾਧ ਸੰਗਤ ਜੀ ਸੰਸਾਰ ਤੋਂ ਜਾਣਾ ਵੀ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ
ਜਗਤ ਤਰਾਇਆ।
ਕਹਿਣ ਤੋਂ ਭਾਵ ਉਹਨਾਂ ਦਾ ਇਸ ਸੰਸਾਰ ਤੋਂ ਜਾਣਾ ਵੀ ਧੰਨ ਤੇ ਆਉਣਾ ਵੀ ਧੰਨ ਸਾਧ ਸੰਗਤ। ਇਦਾਂ ਹੀ ਸਾਧ ਸੰਗਤ ਜਦੋਂ ਮਹਾਂਪੁਰਖ ਰਾੜਾ ਸਾਹਿਬ ਵਾਲੇ, ਵਾਹਿਗੁਰੂ ਨਾਨਕਸਰ ਵਾਲੇ ਬਾਬਾ ਈਸਰ ਸਿੰਘ ਜੀ ਜਦੋਂ ਦੁਨੀਆ ਤੋਂ ਜਾਂਦੇ ਆ ਨਾ, ਉਹਨਾਂ ਨੇ ਕਿਤੇ ਨਹੀਂ ਫਤਿਹ ਬੁਲਾਈ ਸੀਗੀ। ਤੇ ਦੀਵਾਨ ਦੇ ਵਿੱਚ ਜਦੋਂ ਦੀਵਾਨ ਲਾਉਣਾ, ਉਹਨਾਂ ਨੇ ਬਸ ਸਮਾਪਤੀ ਜਦੋਂ ਕਰਨੀ ਦੀਵਾਨ ਦੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ, ਐਦਾਂ ਉਹਨਾਂ ਨੇ ਸਮਾਪਤੀ ਕਰਨੀ।
ਆਪੇ ਮੇਲੇ।
ਕਿਤੇ ਫਤਿਹ ਨਹੀਂ ਬੁਲਾਈ ਸੀ ਜ਼ਿੰਦਗੀ ਦੇ ਵਿੱਚ। ਜਦੋਂ ਸਾਧ ਸੰਗਤ ਜੀ ਸਮਾਂ ਆਇਆ, ਦੁਨੀਆ ਤੋਂ ਜਾਣਾ ਸੀ, ਬਾਬਾ ਜੀ ਨੇ ਦੀਵਾਨ ਦੀ ਸਮਾਪਤੀ ਕਰਨ ਲੱਗੇ, ਬਸ ਫਤਿਹ ਬੁਲਾਤੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵੀ ਏਦੂ ਬਾਅਦ ਸਾਡੀ ਕੋਈ ਫਤਿਹ ਨਹੀਂ, ਹੁਣ ਸਾਡੀ ਆਖਰੀ ਫਤਿਹ। ਭਾਵ ਮਹਾਂਪੁਰਖ ਦੱਸ ਜਾਂਦੇ ਆ। ਤੇ ਫਿਰ ਸਾਧ ਸੰਗਤ ਜਦੋਂ ਮਹਾਂਪੁਰਖਾਂ ਨੇ ਇਸ ਸੰਸਾਰ ਤੋਂ ਜਾਣਾ ਹੋਵੇ ਤੇ ਵਾਤਾਵਰਨ ਵੀ ਬਦਲ ਜਾਂਦਾ। ਜਦੋਂ ਅਵਤਾਰਾਂ ਨੇ ਜਨਮ ਲੈਣਾ ਹੋਵੇ ਸੰਸਾਰ ਤੇ, ਉਦੋਂ ਵੀ ਵਾਤਾਵਰਨ ਬਦਲ ਜਾਂਦਾ। ਤੇ ਜਦੋਂ ਮਹਾਂਪੁਰਖ ਕੋਈ ਕਮਾਈ ਵਾਲੇ ਸਾਧੂ ਇਸ ਸੰਸਾਰ ਤੋਂ ਜਾਂਦੇ ਆ, ਉਦੋਂ ਵਾਤਾਵਰਨ ਵੀ ਬਦਲ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜਦੋਂ ਬਾਬਾ ਜੀ ਗਏ, ਬਾਬਾ ਈਸਰ ਸਿੰਘ ਜੀ ਨਾਨਕਸਰ ਵਾਲੇ, ਉਦੋਂ ਸਾਧ ਸੰਗਤ ਜੀ ਇਦਾਂ ਲੱਗੇ ਛਿਪਦੀ ਦੇ ਵਿੱਚ ਜਿਵੇਂ ਆਕਾਸ਼ ਨੂੰ ਅੱਗ ਲੱਗੀ ਹੁੰਦੀ। ਆਖੋ ਸਤਨਾਮ ਐਦਾਂ ਮਹਿਸੂਸ ਹੁੰਦਾ, ਭਾਵ ਵੀ ਵਾਤਾਵਰਨ ਵੀ ਉਦੋਂ ਬਦਲ ਜਾਂਦਾ।
ਸ੍ਰੀ ਵਾਹਿਗੁਰੂ।
ਮਹਾਂਪੁਰਖ ਸਾਧ ਸੰਗਤ ਜੀ ਜਾਣਾ ਵੀ ਧੰਨ ਕਿਹਾ ਗੁਰਬਾਣੀ ਨੇ, ਆਉਣਾ ਵੀ ਧੰਨ ਮਹਾਂਪੁਰਖਾਂ ਦਾ। ਇਸ ਸਾਧ ਸੰਗਤ ਜੀ ਮਹਾਂਪੁਰਖਾਂ ਦੀ ਰਮਜ ਨਹੀਂ ਜਾਣ ਸਕਦੇ। ਇਹ ਮਹਾਂਪੁਰਖ ਰੱਬ ਦੇ ਪਿਆਰੇ। ਕਿਉਂ ਸਾਧ ਸੰਗਤ ਜੀ ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਮਹਾਂਪੁਰਖਾਂ ਦੀਆਂ? ਆਪਣੀ ਕੋਈ ਬਰਸੀ ਮਨਾਉਂਦਾ ਦਸ ਦਿਨ, ਵਾਹਿਗੁਰੂ ਮਹੀਨਾ, ਸਾਲ, ਦੋ ਸਾਲ ਯਾਦ ਕਰਦੇ ਆ, ਉਦੋਂ ਬਾਅਦ ਸਭ ਭੁੱਲ ਜਾਂਦੇ ਆ। ਤੇ ਮਹਾਂਪੁਰਖਾਂ ਨੂੰ ਘੰਟੇ ਘੰਟੇ ਬਾਅਦ ਉਹ ਪਲ ਪਲ ਵਾਰੀ ਯਾਦ ਕੀਤਾ ਜਾਂਦਾ। ਉਹਨਾਂ ਦਾ ਤਾਂ ਕਮਾਈ ਵਾਲੇ ਮਹਾਂਪੁਰਖਾਂ ਦਾ ਨਾਂ ਵੀ ਲੈਵਾਂਗੇ ਨਾ ਤਾਂ ਵੀ ਸਾਡੀ ਜੀਭ ਸਫਲੀ ਹੋ ਜੂ। ਆਖੋ ਸਤਨਾਮ ਕਮਾਈ ਵਾਲੇ ਮਹਾਂਪੁਰਖਾਂ ਦਾ ਨਾਂ ਆਪਾਂ ਲੈਵਾਂਗੇ ਨਾ, ਸਾਡੀ ਰਸਨਾ, ਸਾਡੀ ਜੀਭ ਉਹ ਵੀ ਸਫਲੀ ਹੋ ਜੂਗੀ।
ਸ੍ਰੀ ਵਾਹਿਗੁਰੂ ਜੀ।
ਉਹਨਾਂ ਨੇ ਇੰਨਾ ਨਾਮ ਜਪ ਜਾਂਦੇ ਆ ਰੱਬ ਦੇ ਪਿਆਰੇ। ਕਿਉਂ ਹਰ ਇੱਕ ਸਾਲ ਬਾਅਦ ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ। ਸਾਧ ਸੰਗਿਓ ਸਾਡੀ ਫੋਟੋ ਤਾਂ ਕਹਿ ਰਹੀ ਜਦੋਂ ਮਰਨ ਤੋਂ ਬਾਅਦ ਬੰਦਾ ਚਲਿਆ ਜਾਂਦਾ, ਉਹ ਫੋਟੋ ਸਾਨੂੰ ਡਰਾਉਣ ਲੱਗ ਜਾਂਦੀ ਹੈ। ਇਹ ਫੋਟੋ ਤੂੜੀ ਵਾਲੇ ਰੱਖ ਦਿਓ ਜਾਂ ਲਾਹ ਕੇ ਨਹਿਰ 'ਚ ਤੇਰ ਆਓ। ਤੇ ਮਹਾਂਪੁਰਖਾਂ ਦੀਆਂ ਫੋਟੋਆਂ ਉਹਨਾਂ ਦੇ ਸਰੂਪ ਜੇ ਕਿਤੇ ਕਾਰਜ ਕਰਨ ਵੀ ਚੱਲੇ ਆ ਤਾਂ ਵੀ ਅੱਗੇ ਫੋਟੋ ਦੇ ਮੂਹਰੇ ਮੱਥਾ ਟੇਕ ਕੇ ਜਾਂਦੇ ਆ। ਆਖੋ ਸਤਨਾਮ ਉਹਨਾਂ ਦੀਆਂ ਫੋਟੋਆਂ ਦੇ ਮੂਹਰੇ ਮੱਥਾ ਟੇਕਦੇ ਆ ਵੀ ਸਾਡਾ ਵੀ ਕਾਰਜ ਰਾਸ ਹੋ ਜੇ।
ਸ੍ਰੀ ਵਾਹਿਗੁਰੂ ਜੀ।
ਉਹਨਾਂ ਦੀਆਂ ਫੋਟੋਆਂ ਨੂੰ ਵੀ ਪੂਜਿਆ ਜਾਂਦਾ। ਕਿਉਂ? ਉਹਨਾਂ ਨੇ ਨਾਮ ਜਪਿਆ।
ਕਮਾਈਆਂ ਕੀਤੀਆਂ ਸਾਧ ਸੰਗਤ ਜੀ। ਕਿਨਹੀ ਬਾਂਝਾ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣ ਜਾ ਨਾਮ ਗੋਬਿੰਦ ਕਾ, ਐਸੀ ਖੇਪ ਹਰ ਕੇ ਨਾਮ ਕੇ ਵਪਾਰੀ।
ਖੇਪ ਹਮਾਰੀ ਵਪਾਰੀ।
ਬਿਰਲੀਆਂ ਰੂਹਾਂ ਹੁੰਦੀਆਂ ਸਾਧ ਸੰਗਤ ਜੀਓ ਨਾਮ ਜਪਣ ਵਾਲੀਆਂ, ਬਿਰਲੇ ਹੁੰਦੇ ਆ ਨਾਮ ਵਣਜ ਕਰਨ ਵਾਲੇ। ਜਦ ਮੁੱਤਮ ਕਾਢੀਐ ਬਿਰਲੇ ਕੇ।
ਬਿਰਲੇ ਕੇ।